Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੂੰ ਮਾਰ ਨਾ ਸਕੇ ਕੋਈ, ਮਾਰ ਨਾ ਸਕੇ ਕੋਈ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੂੰ ਮਾਰ ਨਾ ਸਕੇ ਕੋਈ, ਮਾਰ ਨਾ ਸਕੇ ਕੋਈ, ਮਾਰ ਨਾ ਸਕੇ ਕੋਈ, ਮਾਰ ਨਾ ਸਕੇ ਕੋਈ, ਮਾਰ ਨਾ ਸਕੇ ਕੋਈ।
ਮਾਰ ਨਾ ਸਕੈ ਕੋਏ, ਮਾਰ ਨਾ ਸਕੈ ਕੋਏ,
ਮਾਰ ਨਾ ਸਕੇ ਕੋਈ। ਜਿਸ ਦਾ ਸਾਹਿਬ ਡਾਢਾ
ਹੋਏ, ਤਿਸਨੂੰ ਮਾਰ ਨਾ ਸਕੈ ਕੋਏ, ਮਾਰ ਨਾ ਸਕੈ ਕੋਏ। ਜਿਸ ਦਾ ਸਾਹਿਬ ਡਾਢਾ ਹੋਏ, ਤਿਸਨੂੰ ਮਾਰ ਨਾ ਸਕੈ ਕੋਏ, ਮਾਰ ਨਾ ਸਕੈ ਕੋਏ।